ਅੱਜ ਦੇ ਇਸ ਕਬੱਡੀ ਕੱਪ ਦੇ ਲਈ ਜਿਨ੍ਹਾਂ ਦਾ ਸਹਿਯੋਗ, ਪਰ ਮੈਚ ਪਿਰਤਾ ਚੀਮਾ ਜੀ ਤੇ ਇਕਬਾਲ ਗਾਲਬ ਜੀ।
ਉਧਰ ਕਮਲ ਘੁੰਮਣ ਜੀ ਵੀ ਸਾਡੇ ਦਰਮਿਆਨ ਆਏ ਆ, ਅਸੀਂ ਜੀ ਆਇਆਂ ਨੂੰ ਆਖ ਰਹੇ ਆ। ਅਗਲੀ ਰੇਡ ਸੁਲਤਾਨ ਇਸ ਵੇਲੇ ਬੋਲਿਆ ਹੋਇਆ ਧਾਵਾ, ਆਜ਼ਾਦ ਪੰਜਾਬ ਕੇਸਰੀ ਦੀ ਟੀਮ, ਮਾਣਕੀ ਵਾਲਾ ਗੋਪੀ ਇਸ ਵੇਲੇ ਸੁਲਤਾਨ ਦੇ ਨਾਲ ਟੱਕਰ। ਐਡਮਿੰਟਨ ਦਾ ਕੱਪ ਐਨ ਭਰਿਆ ਹੋਇਆ, ਦੁਨੀਆ ਦੂਰੋਂ ਨੇੜਿਓਂ ਪਹੁੰਚੀ ਜਾਂਦੀ ਹੁੰਮ ਹੁਮਾ ਕੇ। ਉਹ ਸਿੰਘ ਫਸ ਗਏ ਕੁੰਡੀਆਂ ਦੇ।
ਓ ਮਿੱਤਰਾ, ਬਹਿ ਜਾ ਗੋਡੀ ਲਾ ਕੇ ਪਰਤਿਆ, ਹਜੇ ਤਾਂ ਰਾਊਂਡ ਪਹਿਲਾ, ਕਦੋਂ ਜਾ ਕੇ ਵੀਰਿਓ, ਆਹ ਸਾਲ 32ਵਾਂ ਹੋਇਆ, ਅਗਲੇ ਸਾਲ GTA ਦਾ 33ਵਾਂ ਹੋਣਾ। ਮੌਸਮ ਦੇ ਵਿੱਚ ਵੀ ਅੱਜ ਕਹਿੰਦੇ ਕਰਵਟ ਬਦਲ ਗਈ ਹੈ। ਇਧਰ ਖੁਸ਼ ਨੇ ਪ੍ਰਬੰਧਕ, ਹਵਾ ਚੱਲ ਰਹੀ ਹੈ, ਵੱਡੀ ਗਿਣਤੀ 'ਚ ਸੰਗਤ ਪੁੱਜ ਰਹੀ ਹੈ। ਭਿੰਡਰ ਕਲਾਂ ਪਿੰਡ ਹੈ, ਭਿੰਡਰ ਕਲਾਂ, ਭਿੰਡਰ ਖੁਰਦ, ਬਿਲਕੁਲ ਕਹਿੰਦੇ ਇੱਕ ਦੋ ਛੱਪੜ ਨੇ, ਦੋਨੋਂ ਪਿੰਡਾਂ ਨੂੰ ਵੰਡਦੇ ਨੇ ਜ਼ਿਲ੍ਹੇ ਮੋਗੇ ਦੇ। ਪਰਤਿਆ ਕਰੀਂ ਛੋਟਿਆ ਗੱਲ,
ਇਹ ਭਿੰਡਰਾਂ ਵਾਲਾ ਪਿਸਟਲ ਤੇ ਮਾਣਕੀ ਵਾਲਾ, ਇਹ ਚਰਨ ਸਿੰਘ ਦਾ ਪੁੱਤਰ ਗੋਪੀ। ਐਡਮਿੰਟਨ ਦਾ ਮੇਲਾ ਉਧਰ ਨਵੇਂ।